ਭਾਜਪਾ ਆਗੂਆਂ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ ਜੋਗੇਸ਼ ਸਪਰਾ ਦੀ ਅਗਵਾਈ ਹੇਠ ਉਹਨਾਂ ਦੇ ਦਫ਼ਤਰ ਗੜ੍ਹਦੀਵਾਲਾ ਵਿਖੇ ਸੰਗਠਨ ਪਰਵ ਸੰਬੰਧੀ ਵਰਕਸ਼ਾਪ ਲਗਾਈ ਗਈ, ਜਿਸ ਵਿੱਚ ਸੰਗਠਨ ਪਰਵ ਇੰਚਾਰਜ ਰਘੁਨਾਥ ਸਿੰਘ ਰਾਣਾ, ਜ਼ਿਲ੍ਹਾ ਪ੍ਰਧਾਨ ਸੰਜੀਵ ਮਨਹਾਸ, ਮੰਡਲ ਪ੍ਰਧਾਨ ਗੋਪਾਲ ਐਰੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਜਨਰਲ ਸਕੱਤਰ ਜੋਗੇਸ਼ ਸਪਰਾ ਨੇ ਦੱਸਿਆ ਕਿ ਇਸ ਵਰਕਸ਼ਾਪ ਵਿੱਚ ਆਉਣ ਵਾਲੇ ਬੂਥਾਂ ਦੇ ਇਲੈਕਸ਼ਨਾਂ, ਮੰਡਲ ਦੇ ਇਲੈਕਸ਼ਨਾਂ ਅਤੇ ਜ਼ਿਲ੍ਹੇ ਦੇ ਇਲੈਕਸ਼ਨਾਂ ਬਾਰੇ ਚਰਚਾ ਹੋਈ। ਭਾਜਪਾ ਵਰਕਰਾਂ ਨੂੰ ਪਿੰਡਾਂ ਦੇ ਬੂਥਾਂ ਤੇ ਗਿਆਰਾਂ ਮੈਂਬਰੀ ਕਮੇਟੀ ਬਣਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਦਿੱਲੀ ਵਿੱਚ ਭਾਜਪਾ ਵੱਲੋਂ ਜਿੱਤ ਦਰਜ ਕਰਨ ਦੀ ਖੁਸ਼ੀ ਮਨਾਈ ਗਈ। ਉਹਨਾਂ ਕਿਹਾ ਕਿ ਭਾਜਪਾ ਵਰਕਰਾਂ ਵੱਲੋਂ ਜੋਸ਼ੀਲਾ ਹੁੰਗਾਰਾ ਮਿਲਿਆ ਕਿ ਜਿਸ ਤਰ੍ਹਾਂ ਦਿੱਲੀ ਵਿੱਚ ਜਿੱਤ ਹਾਸਲ ਹੋਈ ਹੈ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਭਾਰੀ ਬਹੁਮਤ ਨਾਲ ਸਰਕਾਰ ਬਣਾਈ ਜਾਵੇਗੀ। ਇਸ ਮੌਕੇ ਮੰਡਲ ਪ੍ਰਧਾਨ ਗੋਪਾਲ ਐਰੀ, ਡਾਕਟਰ ਵਿਜੇ, ਡਾਕਟਰ ਸਵਰਨਕਾਂਤ, ਸ਼ਿਵ ਕੁਮਾਰ ਪ੍ਰਧਾਨ, ਕੈਪਟਨ ਸਵਰਨ ਸਿੰਘ, ਜਗਦੇਵ ਸਿੰਘ, ਪੱਪੂ ਭਾਣੋਵਾਲ, ਪਿੰਕੀ ਭਾਣੋਵਾਲ, ਮੰਗਲ ਸਿੰਘ, ਰੀਨਾ ਕੁਮਾਰੀ, ਸੁਦੇਸ਼ ਰਾਣੀ, ਸਚਿਨ ਖਿੰਦੜੀ, ਪਵਨ ਗੁਪਤਾ, ਸਰਬਜੀਤ ਸਿੰਘ, ਅਨੂਪ ਰਾਮ ਟਟਵਾਲੀ, ਰਾਜ ਨਰੇਸ਼ ਕੁਮਾਰ ਪਰਮਾਰ, ਰਣਜੀਤ ਸਿੰਘ ਮਾਨਗੜ੍ਹ, ਨਰਿੰਦਰ ਸਿੰਘ, ਸਰਬਜੀਤ ਸਿੰਘ ਭਾਟੀਆ, ਸੁਰਿੰਦਰ ਰਾਜਾ ਗੁਪਤਾ, ਰਮਨ ਵਾਟੀਵਾਲ ਆਦਿ ਭਾਜਪਾ ਵਰਕਰ ਹਾਜ਼ਰ ਸਨ।
ਅੱਜ ਗੜ੍ਹਦੀਵਾਲਾ ਦਫ਼ਤਰ ਵਿਖੇ ਭਾਜਪਾ ਸੰਗਠਨ ਪਰਵ ਦੀ ਵਰਕਸ਼ਾਪ ਲਗਾਈ ਗਈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਇੰਚਾਰਜ ਰਘੁਨਾਥ ਸਿੰਘ ਰਾਣਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਪੂਰਵ ਜ਼ਿਲ੍ਹਾ ਅਧਿਅਕਸ਼ ਸੰਜੀਵ ਮਨਹਾਸ ਜੀ ਇੱਥੇ ਪਹੁੰਚੇ ਤੇ ਉਹਨਾਂ ਦੇ ਨਾਲ ਸਾਡੇ ਮੰਡਲ ਅਧਿਅਕਸ਼ ਗੜ੍ਹਦੀਵਾਲਾ ਗੋਪਾਲ ਐਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਆਉਣ ਵਾਲੇ ਬੂਥਾਂ ਦੇ ਇਲੈਕਸ਼ਨ, ਜ਼ਿਲ੍ਹਿਆਂ ਦੇ ਇਲੈਕਸ਼ਨ, ਮੰਡਲਾਂ ਦੇ ਇਲੈਕਸ਼ਨ ਬਾਰੇ ਚਰਚਾ ਕੀਤੀ ਗਈ ਤੇ ਸਭ ਪਿੰਡਾਂ ਦੇ ਬੂਥਾਂ ਦੇ ਭਾਜਪਾ ਕਾਰਜਕਰਤਾਵਾਂ ਨੂੰ ਗਿਆਰਾਂ ਮੈਂਬਰੀ ਟੀਮ ਬਣਾਉਣ ਦਾ ਆਦੇਸ਼ ਦਿੱਤਾ ਗਿਆ ਅਤੇ ਜਿਹੜੇ ਇਲੈਕਸ਼ਨ ਦਿੱਲੀ ਦੇ ਵਿੱਚ ਹੋਏ, ਉਸ ਦੇ ਵਿੱਚ ਭਾਜਪਾ ਨੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ। ਉਸ ਲਈ ਇੱਥੇ ਸਾਰੇ ਭਾਜਪਾ ਕਾਰਜਕਰਤਾਵਾਂ ਨੇ ਖੁਸ਼ੀ ਮਨਾਈ ਤੇ ਹੁੰਗਾਰਾ ਦਿੱਤਾ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਵਿੱਚ ਵੀ ਇੱਦਾਂ ਹੀ ਬਹੁਮਤ ਨਾਲ ਭਾਜਪਾ ਆਊਗੀ ਅਤੇ ਇੱਦਾਂ ਹੀ ਅਸੀਂ ਦਿੱਲੀ ਦੇ ਵਾਂਗ ਵੱਡੀ ਜਿੱਤ ਪ੍ਰਾਪਤ ਕਰਾਂਗੇ। ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਯੋਗੇਸ਼ ਸਪਰਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ।